ਲਓ ਜੀ, ਵੀਰਾਂ ਨੇ ਬਹੁਤ ਵਧੀਆ ਜੁਗਾੜ ਲਾਇਆ ਇੱਧਰ ਮੀਂਹ ਤੇ ਬਚਣ ਦਾ।
ਸਾਈਡ ਹੋ ਜਾਓ, ਸਾਈਡ।
ਉਹਦਾ ਬਾਈ ਦਾ ਬੇਟੇ
ਓ ਭਾਈ, ਐ ਲੜ ਘੁਮਾ, ਐ ਲੜ ਘੁਮਾ ਦੇ। ਬੈਠਣਾ ਠੀਕ ਹੈ ਨਾ।
ਉੱਪਰ ਬੇਟੇ ਬਹੁਤ ਹੋ ਗਿਆ।
ਭਾਈ ਤਾਂ ਦੇਖ ਲੈ ਕੇ ਜਾ ਬੈਠਾ ਉੱਪਰ।
ਹਾਂਜੀ, ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਉਮੀਦ ਕਰਦੇ ਹਾਂ ਸਾਰੇ ਵਧੀਆ ਹੋਣਗੇ ਜੀ। ਅੱਜ ਦੀ ਵੀਡੀਓ ਦੇ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਅੱਜ ਜਿਹੜੀ ਵੀਡੀਓ ਹੈ ਇਹ ਹਰ ਇੱਕ ਦੇ ਮਤਲਬ ਦੀ ਨਹੀਂ ਹੈਗੀ। ਇਹ ਵੀਡੀਓ ਜ਼ਿਆਦਾਤਰ ਕਿਸਾਨ ਭਰਾਵਾਂ ਲਈ ਹੈ, ਕਿਉਂਕਿ ਆਪਾਂ ਜਾ ਰਹੇ ਹਾਂ ਅੱਜ ਕਿਸਾਨ ਮੇਲਾ ਲੁਧਿਆਣਾ। ਮੇਲੇ ਦਾ ਅੱਜ ਹੈਗਾ ਇਹ ਗਬਲਾ ਦਿਨ ਕਾ ਅਖੀਰਲਾ ਦੂਜਾ ਦਿਨ, ਮਤਲਬ ਅਖੀਰਲਾ ਦਿਨ ਹੈ। ਤੇ ਆਪਾਂ ਇਸ ਟਾਈਮ ਲੁਧਿਆਣੇ ਪਹੁੰਚਣ ਵਾਲੇ ਹਾਂ। ਦੋਰਾਹਾ ਰਹਿ ਗਿਆ ਸਾਨੂੰ ਸਿਰਫ 4 ਕਿਲੋਮੀਟਰ। ਤੇ ਮੀਂਹ ਪੈ ਰਿਹਾ ਹੈ ਬਹੁਤ। ਤੇ ਹੁਣ ਅਸੀਂ ਘਰ ਤੇ ਤਾਂ ਨਿਕਲ ਰਹੇ ਹਾਂ, ਪਰ ਸਾਨੂੰ ਉੱਥੇ ਜਾ ਕੇ ਪਤਾ ਲੱਗੂਗਾ ਵੀ ਮੇਲਾ ਦੇਖ ਪਾਉਂਗੇ ਜਾਂ ਨਹੀਂ ਦੇਖ ਪਾਉਂਗੇ। ਜਿਹੜੇ ਜ਼ਿਮੀਂਦਾਰ ਭਰਾਵਾਂ ਨੂੰ ਤਾਂ ਪਤਾ ਹੈ ਵੀ ਮੇਲੇ ਦੇ ਵਿੱਚ ਕੀ ਕੁਝ ਹੁੰਦਾ, ਕਿਹੜੇ ਪ੍ਰਦਰਸ਼ਨੀਆਂ ਲੱਗੀਆਂ ਵੀਆਂ ਹੁੰਦੀਆਂ ਏ। ਉਹ ਤਾਂ ਆਪਾਂ ਕੋਸ਼ਿਸ਼ ਕਰਾਂਗੇ ਵੀ ਤੁਹਾਨੂੰ ਸਾਰੀਆਂ ਦਿਖਾਈਏ। ਤੇ ਬਾਕੀ ਦੇਖਦੇ ਹਾਂ ਵੀ ਸਾਨੂੰ ਮੀਂਹ ਕਿਵੇਂ ਸਾਥ ਦਿੰਦਾ ਹੈ ਕਿ ਨਹੀਂ ਦਿੰਦਾ, ਕਿਉਂਕਿ ਇਸ ਟਾਈਮ ਤੁਸੀਂ ਦੇਖ ਸਕਦੇ ਹੋ ਵੀ ਮੀਂਹ ਪੂਰਾ ਪੈ ਰਿਹਾ ਹੈ। ਜਿਹੜਾ ਮੀਂਹ ਪੂਰੇ ਗੱਡੀ ਦੇ ਜਿਹੜੇ ਵਾਈਪਰ ਹੈ ਪੂਰੀ ਸਪੀਡ ਤੇ ਚੱਲ ਰਹੇ ਆ, ਮੀਂਹ ਦੀ ਸਪੀਡ ਪੂਰੀ ਹੈ ਇਸ ਟਾਈਮ। ਹੁਣ ਇਹ ਲੁਧਿਆਣੇ ਪਹੁੰਚ ਕੇ ਹੀ ਪਤਾ ਲੱਗੂਗਾ ਵੀ ਮੇਲੇ ਦਾ ਮਾਹੌਲ ਕੀ ਹੈ, ਪਾਣੀ ਫਿਰ ਰਿਹਾ ਏ। ਪਰ ਸਾਡੇ ਵਿਚਕਾਰ ਇੱਕ ਬੰਦਾ ਹੈਗਾ ਇੱਧਰ ਸਾਡੇ ਕੋਲ, ਇੱਧਰ ਬੈਠਾ ਪਿੱਛੇ। ਇਹ ਬੰਦਾ ਇੰਨਾ ਉਤਾਵਲਾ ਹੋਇਆ ਵਾ, ਇਹ ਆ ਨਹੀਂ ਹੈਗਾ, ਇਹ ਆ ਏ। ਇਹ ਕਹਿੰਦਾ ਵੀ ਚਾਹੇ ਮੀਂਹ ਜਿੰਨਾ ਮਰਜ਼ੀ ਹੋਵੇ, ਪਰ ਪੱਗ ਲਈ ਲਿਫਾਫੇ, ਬੂਟ ਖੋਲ ਕੇ, ਪੈਂਟਾਂ ਖੋਲ ਕੇ ਮੇਲਾ ਜ਼ਰੂਰ ਦੇਖਣਾ ਹੈ।
ਪੱਗ ਲਈ ਲਫਾਫੇ, ਓਏ ਇੱਧਰ ਨੂੰ ਜਾਣਾ ਤਾਂ ਆਪਾਂ ਗਲਤ ਨਹੀਂ ਆ ਗਏ।
ਹਾਂ, ਦੋਰਾਹਾ ਐਗਜ਼ਿਟ ਲੈਣਾ ਇੱਥੇ ਤੇ ਅੱਗੇ ਤੇ ਲੈ ਲੈ ਬਸ।
ਅੱਗੇ ਆ ਜਾਊਗਾ, ਅੱਗੇ ਤੋਂ ਆ ਜਾਊਗਾ, ਪੁਲ ਦੇ ਕੋਲ ਤੇ ਆ ਜਾਊਗਾ, ਲਵੇ ਲਾ ਲਾ।
ਇਹ ਬੰਦੇ ਕਰਕੇ ਅਸੀਂ ਅੱਜ ਜਾ ਰਹੇ ਨਹੀਂ, ਸਾਡਾ ਮੂਡ ਤਾਂ ਚੇਂਜ ਹੋ ਗਿਆ ਤਾਂ ਪਹਿਲਾਂ, ਪਰ ਇਹ ਕਹਿੰਦਾ ਵੀ ਜ਼ਿੰਮੇਵਾਰੀ ਸਾਰੀ ਮੇਰੀ ਹੈ।
ਮੇਲਾ ਜ਼ਰੂਰ ਦੇਖਣਾ। ਹਾਂ।
ਹੁਣ ਆਪਾਂ ਜਾ ਕੇ ਉੱਥੇ ਚੈੱਕ ਕਰਦੇ ਆਂ ਵੀ ਇੱਥੇ ਤੇ ਲੈ ਲੈ ਐਗਜ਼ਿਟ। ਅਸੀਂ ਦੋਰਾਹਾ ਪਹੁੰਚ ਚੁੱਕੇ ਆਂ, ਬਾਕੀ ਥੋੜੇ ਸਮੇਂ ਦੇ ਵਿੱਚ ਅਸੀਂ
ਓਏ ਉਲਟ ਪਾ ਦੇ ਯਾਰ, ਆਹ ਉਲਟ ਪਾ ਦੇ।
ਦੇਖ ਲਾ।
ਆਹ ਦੇਖ ਲਓ ਵੀ ਜਿਹੜਾ ਮੇਲੇ ਤੋਂ ਜਿਨ੍ਹਾਂ ਦਾ ਉਤਸ਼ਾਹ ਏ, ਜਾਣ ਦੇ ਤਰੀਕੇ ਦੇਖ ਲਓ ਤੁਸੀਂ ਆਪਣੇ ਸਾਹਮਣੇ। ਜ਼ਿਮੀਂਦਾਰ ਭਰਾ, ਬਜ਼ੁਰਗ ਟੈਂਪੂ ਕਰਕੇ ਕਿਰਾਏ ਤੇ ਮੀਂਹ ਦੇ ਵਿੱਚ ਵੀ ਉੱਪਰ ਉੱਪਰ ਤਰਪਾਲ ਪਾ ਕੇ ਜਾ ਰਹੇ ਆ। ਇਹ ਸਾਰੇ ਜ਼ਿਮੀਂਦਾਰ ਮੇਲੇ ਤੇ ਜਾਣੇ ਵਾਲੇ ਨੇ।
ਇਹ ਨਵੀਂ ਪੀੜ੍ਹੀ ਕਿੱਥੇ ਚਲੇ ਜਾਊਗੀ ਐਵੇਂ?
ਨਵੀਂ ਪੀੜ੍ਹੀ ਕਿੱਥੇ ਚਲੇ ਜਾਊਗੀ? ਮਤਲਬ ਕਿ ਇਹ ਉਤਸ਼ਾਹ ਇਹ ਸਾਰਾ ਮੇਲੇ ਤੇ ਜਾਣ ਦਾ।
ਸਾਨੂੰ ਅਸੀਂ ਪਿੱਛੇ ਤੇ ਗੱਲਾਂ ਕਰਦੇ ਆ ਰਹੇ ਤੇ ਵੀ ਸਾਨੂੰ ਇਸ ਵਾਰ ਕੋਈ ਟੈਂਪੂ ਨਹੀਂ ਮਿਲ ਰਿਹਾ ਵੀ ਹੋ ਸਕਦਾ ਮੀਂਹ ਕਰਕੇ।
ਆਹ ਦੇਖੋ, ਇਹ ਵੀ ਉਹਦੇ ਵਾਲੇ ਆ।
ਪਰ ਆਹ ਇੱਧਰ ਇੱਕ ਆਹ ਗੱਡੀ ਦੇ ਵਿੱਚ ਹਰੀਆਂ ਪੱਗਾਂ ਵਾਲੇ, ਇਹ ਗੱਡੀ 'ਚ ਵੀ ਸਾਰੇ ਉੱਥੇ ਜਾਣੇ ਵਾਲੇ ਬੰਦੇ ਨੇ। ਜਿਵੇਂ ਜਿਵੇਂ ਲੁਧਿਆਣੇ ਦੇ ਨੇੜੇ ਜਾ ਰਹੇ ਆ।
ਅੱਜ ਆਹ ਰੋਡ ਤੇ ਅੱਜ ਲਗਭਗ 80% ਗੱਡੀ ਯੂਨੀਵਰਸਿਟੀ ਵਾਲੀ ਹੋ ਆ, ਜਿਹਦੇ ਉਹ ਲੋਗੋ ਲੱਗਿਆ ਵਾ, ਉਹ ਜੌਂਡੀਅਰ ਵਾਲਾ ਲੋਗੋ ਆ।
ਹਾਂ, ਆਹ ਸਾਹਮਣੇ ਗੱਡੀ 'ਚ ਵੀ ਜ਼ਿਮੀਂਦਾਰੇ ਜਾ ਰਹੇ ਆ। ਹਾਂ, ਇਹ PV 23 number Fatehgarh Sahib ਤੋਂ ਗੱਡੀ ਜਾ ਰਹੀ ਹੈ ਮੇਲੇ ਨੂੰ।
ਜੌਂਡੀਅਰ ਵਾਲੇ ਉਹ ਜਾ ਰਹੇ ਆ, ਇਹਨਾਂ ਨੇ ਜੌਂਡੀਅਰ ਲੱਤੇ ਹੋਏ ਆ।
ਸਹੀ ਗੱਲ ਹੈ। ਲਓ ਜੀ, ਆਪਾਂ ਮੇਲੇ ਤੇ ਪਹੁੰਚ ਚੁੱਕੇ ਆ। ਨਾਲ ਸਾਡੇ ਇੰਸਪੈਕਟਰ ਸਾਹਿਬ ਸਾਡੇ ਨਾਲ ਹੈ। ਮੀਂਹ ਸਾਡਾ ਪੂਰਾ ਯਾਨੀ ਕਿ ਪੈ ਰਿਹਾ ਇਸ ਟਾਈਮ ਮੀਂਹ ਪੂਰਾ, ਤੇ ਅਸੀਂ ਗੱਡੀ ਪਾਰਕਿੰਗ 'ਚ ਖੜਾ ਕੇ ਹੁਣ ਅੱਗੇ ਨਿਕਲ ਚੁੱਕੇ ਆ। ਤੇ ਸਾਡੇ ਡਾਕਟਰ ਸਾਹਿਬ ਬਿਮਾਰੀ ਚੈੱਕ ਕਰਦੇ ਹੋਏ
ਡਾਕਟਰ ਗੁਰਤੇਜ।
ਯੂਨੀਵਰਸਿਟੀ ਦੇ ਜਿਹੜੇ ਫਾਰਮ ਹੈ ਉਹਨੂੰ ਵੀ ਬਿਮਾਰੀ ਪੂਰੀ ਪਈ ਵੀ ਹੈ ਜੀਰੀ ਨੂੰ। ਤੇ ਜੇ ਯੂਨੀਵਰਸਿਟੀ ਦੇ ਆ ਲਿਖ ਕੇ ਲਾਇਆ ਹੋਇਆ ਇਹਨਾਂ ਨੇ, ਜੇ ਯੂਨੀਵਰਸਿਟੀ ਦੇ ਜਿਹੜੇ ਇਹ ਨਹੀਂ ਬਿਮਾਰੀ ਨੂੰ ਠੀਕ ਕਰ ਸਕਦੇ ਤਾਂ ਆਪਾਂ ਕਿੱਥੇ ਕਰ ਲੂੰਗੇ।
ਆਹ ਦੇਖ ਸੁੰਡੀ,
ਦਿਖਾ ਮਾੜਾ ਜਿਹਾ ਨੇੜੇ ਤੇ।
ਉਹਦੇ ਗੱਬੇ ਬਿਮਾਰੀ।
ਇਹ ਯੂਨੀਵਰਸਿਟੀ ਦੇ ਵਿੱਚ ਜਦ
ਇਹ ਟ੍ਰਾਇਲ ਲਾਏ ਹੋਏ ਆ, R3 replicate ਕਰਿਆ ਹੋਇਆ।
ਆ ਕੰਡੀ ਰੋਗ ਪੈ ਗਿਆ।
ਉਹ ਟ੍ਰਾਇਲ ਆ ਉਹਨਾਂ ਦੇ ਮੁੰਡੇ ਜਵਾਕਾਂ ਦੇ ਵੀ ਇਹ ਕਿਸੇ ਪਰ ਉਹ ਕਰ ਲਾਉਣਾ ਟ੍ਰੀਟਮੈਂਟ, ਕਿਸੇ ਪਰ ਨਹੀਂ ਲਾਉਣਾ। ਜਿਵੇਂ ਆਹ ਦੇਖ 4x4 ਦਾ,
ਹਾਂ
ਕਹਿਣ ਦਾ ਭਾਵ ਅਸੀਂ ਬਿਮਾਰੀ ਦੱਸ ਰਹੇ ਹਾਂ।
ਹਾਂ ਵੀ 3x3 ਦਾ ਪਲਾਟ ਆ ਇਹ। ਆਹ ਦੇਖ, ਆਹ ਹੋਰ ਵੈਰਾਈਟੀ ਦਾ, ਹੋਰ ਵੈਰਾਈਟੀ ਦਾ, ਵੈਰਾਈਟੀਆਂ ਵੱਢ ਕੇ ਪਲਾਟ ਲਾਏ ਹੋਏ।
ਉਹ ਹੋਰ ਵੈਰਾਈਟੀ ਦਾ, ਸਹੀ ਗੱਲ ਹੈ। ਉਹ ਗੱਬੇ ਜੇ, ਉਹ ਦੇਖ ਗੱਬੇ ਬਿਮਾਰੀ ਵੀ ਪਈ ਹੈ।
ਹਾਂ, ਉਹ ਵੈਰਾਈਟੀਆਂ ਵੰਡ ਕੇ ਲਾਈਆਂ ਹੋਈਆਂ।
ਸਹੀ ਹੈ।
ਹੈਕਸਾਕੋਨਾਜ਼ੋਲ 75%।
ਡਾਕਟਰ ਸਾਹਿਬ ਸਾਡੇ ਨਾਲ ਅੱਜ ਹਰ ਇੱਕ ਬਿਮਾਰੀ ਦਾ ਆਪਾਂ ਨੂੰ ਹੱਲ ਤੇ ਦੱਸਣਗੇ ਸਾਰੀਆਂ ਚੀਜ਼ਾਂ।
ਨਹੀਂ, ਇਹ 8 ਵਾਰੀ ਖੇਤ ਚ ਕੱਢਣੇ ਚਾਹੀਦੇ ਆ।
ਇਹ ਪਊਗਾ ਇਹਦੇ ਨਾਲ, ਇਹ ਗੰਨੇ ਦੇ ਵਿੱਚ ਘਮਾਉਣ ਨੂੰ।
ਹਾਂ,
ਇਹ ਮਿਨੀ ਟਰੈਕਟਰ ਚੱਲਦਾ ਹੈ, ਮਿਨੀ ਟਰੈਕਟਰ ਚੱਲਦਾ ਹੈ।
ਬੜੇ ਬੜੇ ਨਾਲ ਵੀ ਨਹੀਂ ਚੱਲਦਾ।
ਉਹ ਸਪੈਸ਼ਲੀ ਬਣ ਜੂਗਾ ਵੈਸੇ।
ਅੱਛਾ।
ਹਾਂ, ਜੋ 60,000 ਦਾ
ਬੜੇ ਨਾਲ ਕਿੱਥੇ ਕਰੂੰਗਾ? ਟਾਇਰ ਗੱਬੇ ਹੋਣਗੇ, ਜਦੋਂ ਗੱਬੇ ਲਾਊਗਾ ਤਾਂ ਭੈਣ ਚੋ ਕਿਵੇਂ
ਬੜੇ ਨਾਲ ਕੀ ਕਰੂਗਾ ਤੇਰੇ ਦਾ ਮਤਲਬ?
ਨਹੀਂ ਨਹੀਂ, 4 ਫੁੱਟ ਵਾਲਾ ਗੰਨਾ ਤਾਂ ਸੀੜ ਸਕਦੇ ਆ ਬੜੇ ਨਾਲ।
ਹਾਂ, ਚਾਵੜ ਚੱਲ ਜੂਗਾ।
ਹਾਂ, ਵਿੱਚ ਲੈ ਕੇ ਯਾਰ।
ਬਾਗਾਂ ਵਿੱਚ ਕੰਮ ਆਉਂਦਾ ਜੀ।
ਹਾਂ, ਉਹਨੇ ਸਾਲਾ ਉਹ ਕਿੱਥੇ ਚੱਲੂਗਾ।
ਸਮਝ ਆ। ਚੱਲੀਏ।
ਹਾਂ,
ਗੈਪ ਤਾਂ ਇਹਦਾ ਸੇਮ ਹੀ ਹੁੰਦਾ, ਜਿਹੜਾ ਡਬਲ ਵੀ ਹੁੰਦਾ ਉਹਦਾ ਵੀ ਗੈਪ ਸੇਮ ਹੀ।
ਇਹ ਕਿਆ ਰੇਟ ਹੈ?
ਇੱਕ ਦਾ
ਯਾਰ ਰੂਟਾਵੀਟਰ ਦਾ ਕੀ ਰੇਟ ਆ?
ਇਹਦੇ ਕਿਆ ਕੀਮਤ ਹੈ?
1.10।
ਕੀਮਤ ਬਹੁਤ ਹੈ ਭਾਈ।
ਡਬਲ ਸਾਈਡ ਗੇਅਰ ਆ।
ਗੇਅਰ ਦੋਨੋਂ ਸਾਈਡ ਆ, ਇੱਧਰ ਵੀ ਗੇਅਰ ਆ, ਇੱਧਰ ਵੀ ਗੇਅਰ ਆ। ਇਹ ਘੱਟੋ ਘੱਟ ਕਿੰਨੇ ਪਾਵਰ ਟਰੈਕਟਰ ਚਲਾ ਸਕਦੇ ਇਹਨੂੰ? ਛੋਟੇ ਤੋਂ ਛੋਟਾ
ਇਹ 20-25 ਦੇ।
20-25 ਪਾਵਰ ਟਰੈਕਟਰ ਚਲਾ ਦੂ।
ਪ੍ਰੋਸੈਸਿੰਗ ਕਰਨੀ ਹੈ, ਉਹਨਾਂ ਵੱਲ ਵੀ ਜ਼ਰੂਰ ਜਾਈਏ ਤਾਂ ਕਿ ਆਪਾਂ ਆਪਣੀ ਆਮਦਨ ਨੂੰ ਹੋਰ ਵਧਾ ਸਕੀਏ, ਖੁਸ਼ਹਾਲੀ ਵੱਲ ਚੱਲ ਸਕੀਏ ਔਰ ਜਿਹੜੇ ਆਪਣੇ ਨੌਜਵਾਨ ਕਿਸਾਨੀ ਤੋਂ ਹੌਲੀ ਹੌਲੀ ਮੂੰਹ ਮੋੜਨ ਲੱਗੇ ਨੇ, ਉਹਨਾਂ ਨੂੰ ਆਪਾਂ ਦੁਬਾਰਾ ਇਸ ਪਾਸੇ ਵੱਲ ਲੈ ਕੇ ਆਈਏ।
ਪਪੀਤੇ ਦੇ ਵਿੱਚ ਰਮਨਪ੍ਰੀਤ ਸਿੰਘ ਸਾਨੂੰ ਅਮਰਜੀਤ ਸਿੰਘ ਬਿਰੜਵਾਲਾ ਪਟਿਆਲਾ।
ਹਾਂਜੀ ਡਾਕਟਰ ਸਾਹਿਬ, ਬੂਟ ਖੋਲ। ਮੀਂਹ ਨੇ ਮਾਹੌਲ ਪੂਰਾ ਖਰਾਬ ਕਰਿਆ ਪਿਆ ਯਾਰ, ਮੀਂਹ ਹਟ ਨਹੀਂ ਰਿਹਾ।
ਚੱਲ ਚੱਲੀਏ।
ਚਲੋ ਚਲੋ, ਫੜ ਕੇ ਉਤਰੀ। ਲਓ ਜੀ, ਜੌਂਡੀਅਰ ਦੀ ਸਟਾਲ ਦੇ ਵਿੱਚ ਪਹੁੰਚ ਗਏ ਅਸੀਂ। ਜੌਂਡੀਅਰ ਕਿੰਨਾ ਇਹ?
5115 M।
5115M। Foreigner tractor ਨੇ ਸਾਰੇ ਇਹ ਇੰਪੋਰਟ ਕਰੇ ਵੇ। ਟਾਇਰ ਦੇਖੋ ਤੁਸੀਂ, ਮਗਰਲੇ ਹੈਗੇ ਨੇ ਇਹਨੂੰ 16,
18 5।
ਹਾਂ ਲਿਖਿਆ ਤਾਂ 16 9 ਆ ਕੋਈ।
18 5 ਉਹ ਦੇਖ।
ਹਾਂ, 16 9 ਦੇ ਟਾਇਰਾਂ ਤੇ ਹੀ ਕੋਈ ਨੰਬਰ ਹੈ 420।
ਤੇ 16 9 34, ਆਪਣੇ 16 9 28 ਦੇ ਹੁੰਨੇ ਆ, ਇਹ 16 9 34 ਆ।
ਹਾਂ
ਕਿਹੜੀ ਦੇ ਟਾਇਰ ਆ?
ਲਓ ਜੀ, ਆਹ ਜਗਾੜ ਕਰਿਆ ਮੀਂਹ ਦੇ ਵਿੱਚ ਮੇਲਾ ਦੇਖਣ ਦਾ ਜਗਾੜ ਦੇਖ ਲਓ ਸਾਡਾ ਤੁਸੀਂ।
ਹੁਣ ਜਾ ਵਿੱਚ ਆ ਜਾ।
ਇਧਰ ਸਾਡਾ
ਲਿਖੀ ਦੀ 51 15 ਦੀ।
ਲਓ ਜੀ, ਆ ਆਲੂ ਵਾਲੀ ਮਸ਼ੀਨ ਹੈ ਇਹ।
ਹਾਂ।
ਆਲੂ ਵਾਲੀ ਮਸ਼ੀਨ ਆ ਗਈ ਜੌਂਡੀਅਰ ਟਰੈਕਟਰ ਦੇ ਮਗਰ, ਗ੍ਰੀਨ ਸਿਸਟਮ।
15 ਦੀ 40 ਪਾਵਰ ਆ।
ਹੈ ਕਿਹੜਾ ਉਹ 51 15 40 ਪਾਵਰ ਆ ਕਹਿੰਦਾ।
ਉਹ ਐਡਾ ਟਾਇਰ ਆ
ਉਹ ਸਾਲਾ ਏਡਾ ਟਰੈਕਟਰ ਆ। ਚੱਲ ਚੱਲ ਚੱਲੀਏ। ਉਹ 1.5 ਲੱਖ ਦੇਖ ਕਿੱਥੇ ਆ।
1.5 ਲੱਖ ਤਾਂ ਆਪਣੀ ਬਣੀ ਵੀ ਆ।
ਲਓ ਜੀ, ਜੌਂਡੀਅਰ ਦੀ ਸਟਾਲ ਤੁਸੀਂ ਦੇਖ ਚੁੱਕੇ ਹੋ ਸਾਰੀ। ਹੁਣ ਜੌਂਡੀਅਰ ਦੀ ਸਟਾਲ ਦੀ ਇਹ ਤੋਂ ਅੱਗੇ ਨਿਕਲਾਂਗੇ ਆਪਾਂ ਹੁਣ। ਮੈਨੂੰ ਨਹੀਂ ਪਤਾ ਲੱਗ ਰਿਹਾ ਕਿੱਧਰ ਨੂੰ ਜਾਣਾ। ਲੈ ਉਹ ਕਹਿੰਦੇ।
ਆਏ ਕਹਿੰਦੇ ਗੱਡੀ ਗੁੱਡੀ ਚ ਨਾ ਵੱਜਿਓ।
ਮੈਂ ਤਾਂ ਡੁੱਬ ਗਿਆ।
ਲਓ ਜੀ, ਅੱਗੇ ਆ ਗਈ ਸਵਰਾਜ।
ਪੈਂਟ ਸਾਰੀ ਗਿੱਲੀ ਕਰ।
ਸਵਰਾਜ ਵਾਲੀ ਦੀ ਮਸ਼ੀਨ ਖੜੀ ਹੈ।
ਉਹ ਦੱਲੀ ਉੱਪਰ ਚੱਕ ਲਾ, ਕਿਆ ਕਰੀਏ।
ਲਓ ਜੀ, ਸਵਰਾਜ ਦੀ ਸਟਾਲ ਦੇ ਵਿੱਚ ਨਵੀਂ ਚੀਜ਼ ਕਿਆ ਹੈ? ਕਿਆ ਚੀਜ਼ ਇਹ? ਪਿੱਛੇ ਕੀ ਹੈ ਇਹਦੇ?
ਉਹ ਜਿਵੇਂ ਆਪਾਂ ਉਹ ਚ ਨਹੀਂ ਚਲਾਉਂਦੇ ਹੁੰਦੇ।
ਨਾ ਨਾ, ਪਿੱਛੇ ਉਹ ਰੂਟਾਵੇਟਰ ਹੈ।
ਉਹ ਨਹੀਂ ਨਹੀਂ, ਇਹ ਉਹ ਆ ਜਿਵੇਂ ਆਪਾਂ ਬਰਫ਼ 'ਚ ਭਜਾਉਣਾ ਹੈ ਜਾਂ ਕਈ ਵਾਰੀ ਰੇਗਿਸਤਾਨ 'ਚ ਭਜਾਉਣਾ ਹੈ।
ਇਹ ਉਹ ਜਿਵੇਂ ਬਰਫ਼ 'ਚ ਭਜਾਉਣੇ ਆ।
ਆ ਮੇਰੇ ਵਾਸਤੇ ਠੀਕ ਹੈ ਇਹ, ਹਨਾ, ਛੋਟਾ ਜਿਹਾ।
ਸਹੀ ਹੈ, ਹਾਂ। ਉਹ ਇਹਦੀ ਕੀਮਤ ਕਿੰਨੀ ਹੈ? ਲਿਖੀ ਹੋਣੀ ਕਿਤੇ।
ਉਹ ਇਹ ਪਾ ਛਤਰੀ ਵੀ ਲਵਾ ਲੂੰਗੇ ਆਪਾਂ।
ਉਹ ਮੇਰੀ ਗੱਲ ਸੁਣ, ਇਹਨੂੰ ਆਪਣੀ ਪਿੱਠ ਨਾਲ ਬੰਨ ਲਓ।
ਲਿਆ ਵੀ ਚੱਲ। ਲਓ ਜੀ, ਨਿਊ ਹਾਲੈਂਡ ਦੀ ਏਜੰਸੀ ਦੇ ਵਿੱਚ ਨਾ, ਸਟਾਲ ਦੇ ਵਿੱਚ ਨਿਊ ਹਾਲੈਂਡ 60 70 170 ਪਾਵਰ ਦਾ ਟਰੈਕਟਰ ਹੈ ਇਹ। ਵੇਟ ਦੇਖ ਮੂਹਰੇ ਤੋਂ, ਇਹਨੂੰ ਵੀ ਵੇਟ ਦੀ ਲੋੜ ਹੈ ਯਾਰ। ਲਓ ਜੀ, ਟਰੈਕਟਰ ਦੀ ਸਟਾਰਟ ਹੋਈ ਦੀ ਆਵਾਜ਼ ਦੇਖੋ ਤੁਸੀਂ, ਬੱਲੇ ਬੱਲੇ।
ਪਿੱਛੋਂ ਦੇਖ ਓਏ
ਪਿੱਛੋਂ ਇਹ ਸਿਸਟਮ ਹੈ ਟਰੈਕਟਰ ਦਾ। ਉੱਪਰ ਕੀ ਲੱਗੀਆਂ ਨੇ ਉਹ ਨਿਊਜ਼ੀਲੈਂਡ?
ਕਿਹੜੀਆਂ? ਇਹਦਾ ਕਨੈਕਸ਼ਨ ਵਾਲੀਆਂ ਸਾਰੀਆਂ, ਸਾਰਾ ਕੁਝ ਕਨੈਕਸ਼ਨ।
ਗੁਰਤੇਜ, ਇਹਦੇ ਅੱਗੇ ਹੋ ਕੇ ਦੱਸ ਕੱਲੀ ਕੱਲੀ ਚੀਜ਼ ਬਾਰੇ।
ਨਹੀਂ, ਆਪਣੇ ਜੇ ਆਪਣੇ ਟਰੈਕਟਰ ਇੱਕ ਵਾਰ ਖੇਤ ਚੋਂ ਲੰਘ ਜੇ, ਆਪਣੇ ਕਿੱਥੇ ਕਣਕ ਹੋ ਜਾਊਗੀ? ਉਹ ਫਿਰ ਕੈੜਾ ਹੀ ਬਹੁਤ ਕਰ ਦੇਣਾ। ਡਰਾਈਵਰ ਦਾ ਜੁਗਾੜ ਹੈ ਇਹ। ਲਓ ਜੀ, ਟਰੈਕਟਰ ਮੈਂ ਕਹਿੰਦਾ 14 15 ਫੁੱਟ ਉੱਚਾ ਹੋਣਾ ਇਹ
ਟਰੱਕ ਦਿਖਦੇ ਆ ਸਾਨੂੰ।
ਟਰੱਕ ਵਾ।
ਹਾਂ,
ਇਹ ਕਿੰਨੇ ਸਿਲੰਡਰ ਹੀ ਹੋਊਗਾ?
ਇੱਕ ਸਿਲੰਡਰ ਆ,
ਹਾਂ,
ਲੈ ਇੱਕ ਸਿਲੰਡਰ ਗਾ।
ਇੱਕ ਸਿਲੰਡਰ, ਉਹ ਇੱਕ ਸਿਲੰਡਰ ਹੈ ਇਹ 750 ਪਾਵਰ ਦਾ ਆ। ਕੀ ਹੈ?
ਤੇਲ ਵਾਲੀ ਟੈਂਕੀ।
ਹੱਥ ਹੋ ਗਈ।
ਉਹ ਭੈਣ ਚੋਦ ਦੀ ਬੋਤਲ ਆ।
ਲਓ ਜੀ, ਇੱਧਰ ਕਬੂਤਾ ਦੀ ਆ ਗਈ ਸਵੈਨ ਐਗਰੋ। ਇੱਧਰ ਤਿੰਨ ਇੰਜਣ ਵਾਲਾ ਟਰੈਕਟਰ ਵੀ ਖੜਾ ਏ।
ਕਿਸਾਨ ਭਰਾਵਾਂ ਦਾ ਨਿੱਘਾ ਸਵਾਗਤ।
ਉਹ ਚੱਲੋ ਯਾਰ,
ਉਹ ਸਾਹਮਣੇ ਪਿਆ ਅਸਲਾ
ਰਾਜਾ ਇੰਟਰਪ੍ਰਾਈਜ਼
ਉਹ ਪਾਵਰ ਟਿਲਰ ਦੇਖਣਾ ਯਾਰ ਜ਼ਰੂਰ,
ਖੇਤੀਬਾੜੀ ਵਾਲਾ।
ਹੈ।
ਉਹ ਦੇਖਣਾ ਯਾਰ ਮਸ਼ੀਨ ਵਾਲਾ ਜਿਹੜਾ ਗੰਨੇ ਗੁੰਨੇ ਚ ਘੁੰਮਦੇ ਹੁੰਦੇ ਆ।
ਕਿਆ ਦੇਖਣਾ?
ਵੀ ਬੰਦੇ ਪੂਰਾ ਐਨ ਪਤਾ ਨਹੀਂ ਕਾਹਦੀ ਬਾਇਓ ਲੈਬ ਚੱਕੀ ਫਿਰਦੇ ਆ, ਉੱਪਰ ਬਾਇਓ ਲਿਖ ਪੜੀ।
ਮਾਈਕਰੋਬਾਇਓਲੋਜੀ।
ਆ ਸਵੈਨ ਵਾਲਿਆਂ ਦੇ ਵੀ ਠੀਕ ਆ, ਵਧੀਆ ਸੁਣਦੇ।
ਆਹ ਕਿਹੜੇ ਆ ਗਏ? ਮੈਸ਼ੋ ਕਿਹੜੀ ਆ ਗਈ ਇਹ?
ਮਾਚੋ ਮਾਚੋ।
ਮਾਸ਼ੋ।
ਮਾਚੋ, ਇਹਦਾ ਰੂਟਾ ਵੀ ਹੁੰਦਾ। ਇੱਧਰ ਨੂੰ ਆ ਜਾ ਮਾੜਾ ਯਾਰ, ਚੀਜ਼ ਦੇਖਣੀ ਹੈ ਯਾਰ।
ਲਓ ਜੀ ਇੱਧਰ ਆਹ
ਹੌਲੀ ਚੱਲੋ ਮਾੜੇ ਆਰਾਮ ਨਾਲ, ਪੈਰ ਵਿੱਚ ਜਾ ਕੇ
ਥੱਲੇ ਹਾਲ ਦੇਖੋ ਜੀ ਤੁਸੀਂ, ਜਿਹੜਾ ਮੇਲੇ ਨੇ ਇਸ ਵਾਰ ਕੰਮ ਖਰਾਬ ਕਰਤਾ ਬਹੁਤ ਜ਼ਿਆਦਾ।
ਓਏ ਆਹ ਦੇਖ, ਮੈਂ ਕਿਆ ਤੇਰਾ ਆਹ ਸੰਦ ਸਭ ਤੋਂ ਵਧੀਆ।
ਆਹ ਵਰਤੇ ਵੀ ਨਹੀਂ ਮੈਂ ਕਹਿੰਦਾ ਉਰੇ ਹੈ।
ਚਲਾ ਕੇ ਦਿਖਾਈ ਮੈਨੂੰ।
ਇਹ ਤਾਂ 30,000 ਦਾ ਹੀ ਹੈ, 2000 ਸਬਸਿਡੀ ਹੈ
ਸਭ ਤੋਂ ਵਧੀਆ ਪੈਟਰੋਲ।
ਓਏ ਆਪਣੇ ਕਿੱਥੇ ਚੱਲਣਾ ਹੈ?
ਕਿੱਥੇ? ਗੰਨੇ 'ਚ।
18 ਇੰਚ ਤੇ ਚੱਲੂ ਵੀਰੇ ਇਹ।
ਕਿੰਨੀ ਕੀਮਤ ਹੈ ਯਾਰ ਇਹਦੀ?
ਇਹ ਪਊਗਾ 28,000।
28,000 ਦਾ ਪਊਗਾ। ਸਬਸਿਡੀ ਹੈਗੀ ਇਹਦੇ ਪਰ?
ਸਬਸਿਡੀ 40% ਹੁੰਦੀ ਹੈ ਅਲੱਗ ਤੋਂ, ਬਾਗਬਾਨੀ ਵਿਭਾਗ ਤੋਂ।
ਇਹਦੀ।
ਤੇ ਬਾਗਬਾਨੀ ਦਾ ਹਾਂ। ਥੋੜਾ ਜਿਹਾ ਬੜਾ ਜਿਹੜਾ ਟਾਇਰ ਆ
ਆਹ ਲੈ ਲਓ ਫਿਰ।
ਯਾਰ, ਆਹ ਨਹੀਂ ਲੈਣਾ ਯਾਰ, ਟਾਇਰ ਮਤਲਬ ਟਾਇਰ ਹੋਣੇ ਚਾਹੀਦੇ।
ਫਿਰ ਉਹ ਲੈ ਲਓ।
ਉਹਦੀ ਕੀ ਕੀਮਤ ਹੈ ਟਾਇਰਾਂ ਵਾਲੇ ਦੀ?
ਉਹਦੀ ਕਿਆ ਕੀਮਤ ਆ?
ਉਹ 1,55,000 ਦਾ ਡੀਜ਼ਲ ਦਾ ਵਿੱਚ 10 HP ਕੰਮ ਵਾਲਾ।
ਕਿੰਨੇ ਦਾ ਜੀ?
ਹੋਰ ਕਿੰਨਾ ਕੁ ਚਾਹੀਦਾ?
4 ਫੁੱਟ ਆ ਵਿੱਚ ਜਗ੍ਹਾ ਗੰਨੇ ਦੇ।
ਉਹ ਜੋ ਤਾਂ ਠੀਕ ਹੈ, ਸਭ ਤੋਂ ਵਧੀਆ।
ਇਹਦੇ ਸਬਸਿਡੀ ਹੈਗੀ ਹੈ ਕੋਈ?
40%।
1,45,000 ਪਰ 40% ਸਬਸਿਡੀ
ਉਹ ਅਲੱਗ ਤੋਂ ਹੋਣੀ ਹੈ ਵੀਰੇ। ਉਹ ਤੁਹਾਨੂੰ ਤੁਹਾਡੇ ਬਲੌਗ ਤੋਂ ਪਤਾ ਕਰਨੀ ਪਊ, ਬਾਗਬਾਨੀ ਵਿਭਾਗ ਤੋਂ ਪਤਾ ਕਰ ਲੈਣੀ ਜੇ ਬਾਗ ਬੂਗ ਲੱਗਿਆ ਹੋਇਆ
ਮਤਲਬ। ਅੱਛਾ,
ਜਾਂ ਸਬਜ਼ੀ ਸੁਬਜ਼ੀ ਲਾਉਣੀ, ਉੱਥੋਂ ਬਾਗਬਾਨੀ ਵਿਭਾਗ ਤੋਂ ਮਿਲ ਜੂ।
ਉਹਦਾ ਬਾਈ ਦਾ ਬੇਟੇ
ਉਹ ਭਾਈ ਐ ਲੜ ਘੁਮਾ, ਐ ਲੜ ਘੁਮਾ ਦੇ। ਮੈਂ ਜਾਣਾ, ਮੈਂ ਜਾਣਾ।
ਉੱਪਰ ਬੇਟੇ ਬਹੁਤ ਹੋ ਗਿਆ।
ਭਾਈ ਤਾਂ ਦੇਖ ਲੈ ਕੇ ਜਾ ਬੈਠਾ ਉੱਪਰ।
ਉਹ ਧੱਕਾ ਲਾ
ਆਹ ਦੇਖ, ਆਹ ਕਹਿੰਦੇ ਡਰਾਈਵਰ ਚੋਟੀ ਦਾ। ਉਹ ਇਹਦੇ ਹੈ, ਇਹਦੇ ਨਾਲ ਤਾਂ ਪਾਇਆ ਵਾ ਨਹੀਂ ਕੁਛ।
ਯਾ ਅਰੇ ਉਹ ਟਰਾਲੀ ਜਿਹੀ ਬਣਾਈ ਵੀ ਆ, ਜੇ ਕਿਤੇ ਜਾਣਾ ਜਾਣਾ।
ਆ ਗੇੜਾ ਦੇਣ ਨੂੰ ਐਵੇਂ ਤੋਂ ਕਰਨੀ ਤੇ ਉਹਦੇ ਸਾਈਡ 'ਚ।
ਅੱਛਾ, ਹੋਰ ਕੋਈ ਕੰਮ ਨਹੀਂ ਇਹਦਾ।
ਨਾ ਨਾ ਨਾ, ਗੇੜਾ ਹੀ ਦੇਣਾ ਬਸ, ਘੁੰਮਣਾ ਕੱਲਾ।
ਲੈ ਇੰਨੇ ਕਾ ਕਿਹੜੇ, ਇਹਦਾ ਰਜਵਾੜੇ ਸਰਦਾਰਾਂ ਦੀਆਂ ਗੱਲਾਂ ਫਿਰ।
ਉਹਦੇ ਆਰਟ ਦਾ ਕੰਮ ਹੈ ਇਹਦਾ।
ਆ ਜਾ ਬਾਈ, ਆ ਜਾ।
ਜਗਜੀਤ ਦੀ ਸਟਾਲ ਦੇ ਉੱਤੇ ਤੁਸੀਂ,
ਜਗਤ ਜੀਤ, ਜਗਤ ਜੀਤ
ਜਗਤ ਜੀਤ।
jagatjit ਦੀ ਸਟਾਲ ਤੇ ਤੁਸੀਂ ਸੁਪਰ ਸੀਡਰ ਚੈੱਕ ਕਰ ਸਕਦੇ ਆ, ਜਿਹੜਾ ਸੁਪਰ ਸੀਡਰ ਲੱਗਿਆ ਵਾ ਇਹ
ਵਰਲਡ ਦਾ ਸਭ ਤੋਂ ਵੱਡਾ, ਸਭ ਤੋਂ ਵੱਡਾ ਸੁਪਰ ਸੀਡਰ।
ਵਰਲਡ ਦਾ ਸਭ ਤੋਂ ਵੱਡਾ ਸੁਪਰ ਸੀਡਰ ਲੱਗਿਆ ਜੀ ਸਾਹਮਣੇ। ਮੀਂਹ ਦੇ ਵਿੱਚ ਵੀ ਉਵੇਂ ਲੋਕਾਂ ਦਾ ਇਕੱਠ ਪੂਰਾ ਮਗਿਆ ਵਾ ਏ ਤੇ ਅਸੀਂ ਤੇ ਆਪ ਹੈਰਾਨ ਰਹਿ ਗਏ।
ਦੇਖੀ ਮਾੜੇ, ਰੁਕ ਜਾ।
ਰੁਕ ਜਾਓ ਵੀ, ਰੁਕ ਜਾਓ, ਇਹ ਤਾਂ ਦੇਖਣ ਵਾਲੀ ਚੀਜ਼ ਹੈ। ਇਹਨੂੰ ਖਿੱਚੂ ਕੌਣ ਐਡੇ ਨੂੰ? ਚੱਕੂ ਇਹਨੂੰ ਲਿਫਟ ਟਰੈਕਟਰ ਡਰਾਈਵਰ ਕਿਹੜੀ ਚੱਕੂ? ਕਿਹੜਾ ਡਰਾਈਵਰ ਚੱਕੂ?
ਉਹ ਲੈ ਕੇ ਗਿਆ ਵਾ ਜੌਂਡੀਅਰ 53 ਦਾ।
ਉਹਦਾ ਲੂਲੋਂ ਖੜਾ ਉਹ।
ਹਾਂ,
ਕਿੱਥੇ ਕਿਤੇ ਮੜੇ ਪਤਾ ਨਹੀਂ।
ਮਾੜੇ ਸਾਈਡ ਪਰ ਹੋਈ।
ਲਓ ਜੀ, ਵੀਰਾਂ ਨੇ ਬਹੁਤ ਵਧੀਆ ਜੁਗਾੜ ਲਾਇਆ ਇੱਧਰ ਮੀਂਹ ਤੇ ਬਚਣ ਦਾ।
ਸਾਈਡ ਹੋ ਜਾਓ, ਸਾਈਡ ਇੱਧਰ ਹੋ ਜਾਓ, ਉਹਦੇ ਪਰ ਬੋਰਡ ਪਰ ਹੋ ਜਾ।
ਸਟਾਲਾਂ ਦੇ ਵਿੱਚ ਪਾਣੀ। ਲਓ ਜੀ, ਇੱਧਰ JCBL ਦੀ ਸਟਾਲ ਆ ਗਈ। ਰੂਟਾਵੇਟਰ, super seeder, ਤੂੜੀ ਵਾਲੀ ਮਸ਼ੀਨ, ਲੇਜ਼ਰ ਲੈਵਲ ਕਰਾ, ਸਾਰੀਆਂ ਚੀਜ਼ਾਂ ਮਿਲਣਗੀਆਂ ਤੁਹਾਨੂੰ ਇਹ ਤਾਂ।
ਇਹ ਸਾਰਾ ਹੁਣ ਬਾਈ ਉਹ ਕਰਨ ਲੱਗ ਗਏ, ਪੈਕਅਪ ਹੋਣ ਲੱਗ ਗਿਆ ਸਮਾਨ ਦਾ। ਪੈਕਅਪ
ਮੀਂਹ ਨੇ ਮਾਹੌਲ ਖਰਾਬ ਕਰਤਾ ਨਾ ਥੋੜਾ ਜਿਹਾ।
ਦੱਲੀ ਪੈਕਅਪ ਹੀ ਕਹਿੰਦੇ ਆ।
ਪੈਕ ਪਈ।
ਲਓ ਜੀ, ਜਦ ਅਸੀਂ ਗੱਡੀ ਖੜਾ ਕੇ ਗਏ ਤੇ ਬਿਲਕੁਲ ਪਾਣੀ ਨਹੀਂ ਤਾਂ ਹੈਗਾ। ਇਸ ਟਾਈਮ ਗੱਡੀ ਦੇ ਪਾਣੀ ਆਏ ਆ ਦੇ ਗੋਲੇ ਨੂੰ ਚੜਾ ਲਾ ਜਿੱਥੇ ਨੂੰ ਆਏ ਆ, ਇੱਧਰ ਨੂੰ ਚੱਲਾਂਗੇ। ਆ ਗਏ। ਮੇਲਾ ਦੇਖਣ ਦਾ ਕੋਈ ਬਹੁਤਾ ਜ਼ਿਆਦਾ ਸਵਾਦ ਆਇਆ ਨਹੀਂ ਸਾਨੂੰ ਅੱਜ। ਹਾਂਜੀ, ਆਪਾਂ ਮੇਲਾ ਦੇਖ ਕੇ ਨਿਕਲ ਚੁੱਕੇ ਤੇ ਉਹੀ ਗੱਲ ਹੋਈ ਜਿਹੜੀ ਆਪਾਂ ਨੇ ਵੀਡੀਓ ਦੀ ਸ਼ੁਰੂਆਤ ਤੁਹਾਨੂੰ ਦੱਸੀ ਸੀ ਵੀ ਸਾਨੂੰ ਮੀਂਹ ਨੇ ਥੋੜਾ ਜਿਹਾ ਤੰਗ ਕਰਿਆ, ਮੀਂਹ ਨੇ ਸਾਡਾ ਸਾਥ ਨਹੀਂ ਦਿੱਤਾ। ਪਰ ਫਿਰ ਵੀ ਅਸੀਂ ਚਲੋ ਜਿਵੇਂ ਤੁਸੀਂ ਦੇਖਿਆ ਹੀ ਹੈ, ਘੁੰਮਦੇ ਘੁਮਾਉਂਦਿਆਂ ਨੇ ਬਹੁਤ ਜ਼ਿਆਦਾ ਅਸੀਂ ਮਿਹਨਤ ਕਰਕੇ ਕਿਤੇ ਉਹ ਚੱਕ ਲਿਆ, ਫਲੈਕਸ ਬੋਰਡ ਜਿਹਾ ਚੱਕ ਲਿਆ, ਕਿਤੇ ਝੋਲਾ ਚੱਕ ਲਿਆ ਜੁੱਤੀਆਂ ਪਾਉਣ ਨੂੰ, ਕੱਪੜੇ ਸਾਡੇ ਗਿੱਲੇ ਹੋ ਗਏ। ਅਸੀਂ ਇਹ ਚੀਜ਼ਾਂ ਦੇਖਦੇ ਦਿਖਾਉਂਦੇ ਸਾਰੀਆਂ, ਫਿਰ ਵੀ ਜਿੱਥੇ ਜਿੱਥੇ ਅਸੀਂ ਜਾ ਸਕੇ, ਪਰ ਜਿੰਨਾ ਅਸੀਂ ਜਿਵੇਂ ਗੱਲਬਾਤ ਸੋਚ ਕੇ ਗਏ ਤੇ ਵੀ ਅਸੀਂ ਕਰਾਂਗੇ ਗੱਲਬਾਤਾਂ ਨਾਲ, ਹਾਂ ਉਹ ਮਤਲਬ ਹੋ ਗਿਆ।
ਉਹਨਾਂ ਕੁ ਅਸੀਂ ਕਰ ਲਿਆ।
ਬਾਕੀ ਬਹੁਤ ਚੀਜ਼ਾਂ ਅਸੀਂ ਹੈਗੀਆਂ ਤੇ ਵੀ ਹੋਰ ਤੁਹਾਨੂੰ ਦਿਖਾਉਂਦੇ, ਪਰ ਮੀਂਹ ਕਰਕੇ ਅਸੀਂ ਤੁਹਾਨੂੰ ਦਿਖਾ ਨਹੀਂ ਸਕੇ, ਕਿਉਂਕਿ ਮੇਲੇ ਦਾ ਮਾਹੌਲ ਜਿਹਾ ਹੀ ਖਰਾਬ ਹੋ ਗਿਆ ਮੀਂਹ ਕਰਕੇ। ਜਿਹੜੇ ਸਟਾਲ ਵਾਲੇ ਤੇ ਉਹ ਆਪਣਾ ਸਮਾਨ ਇਕੱਠਾ ਕਰਨ ਲੱਗੇ ਵੇ ਤੇ, ਕਿਉਂਕਿ ਮੀਂਹ ਪਏ ਬਹੁਤ ਜ਼ਿਆਦਾ ਗਿਆ, ਹਟੇ ਹਲੇ ਕਿਹੜੇ ਹਟੇ ਆ ਮੀਂਹ, ਉਵੇਂ ਹੀ ਮੀਂਹ ਪੈ ਰਿਹਾ ਹੈ, ਮੀਂਹ ਪੂਰਾ ਹਟ ਹੀ ਨਹੀਂ ਰਿਹਾ, ਐਨ ਉਸੇ ਸਪੀਡ ਤੇ ਪੈ ਰਿਹਾ। ਇਹ ਮੀਂਹ ਨੇ ਬਹੁਤ ਜ਼ਿਆਦਾ ਨੁਕਸਾਨ ਦੇਣਾ ਮੇਰੇ ਹਿਸਾਬ ਨਾਲ ਵੀ ਕਣਕਾਂ ਨੂੰ ਵੀ ਨੁਕਸਾਨ ਆ, ਜੀਰੀਆਂ ਨੂੰ।
ਆਹ ਦੇਖ ਜਿੱਥੋਂ ਗੱਡੀ ਕੱਢੀ ਆ।
ਆਹ ਦੇਖੋ ਜਿੱਥੇ ਤੇ ਅਸੀਂ ਗੱਡੀ ਕੱਢੀ ਹੈ, ਉਹ ਹਾਲ ਦੇਖੋ ਆਪਣੇ ਫੋਨ ਦੇ ਵਿੱਚ। ਗੱਡੀ ਸਾਡੀ ਬਹੁਤ ਔਖੀ ਨਿਕਲੀ ਹੈ ਤੇ ਉਹ ਸਾਡੀ ਵੀਡੀਓ ਬਣਾਉਣ ਤੇ ਰਹਿ ਗਈ ਥੋੜੀ। ਮਤਲਬ ਜਦ ਅਸੀਂ ਗਏ ਤੇ ਸੁੱਕਾ ਪਿਆ ਤਾ, ਬਾਅਦ ਚੋਂ ਪਾਣੀ ਹੋ ਗਿਆ। ਨਹੀਂ, ਜਿਹੜਾ ਇਹ ਮੀਂਹ ਹੈ, ਇਹ ਮੀਂਹ ਮਤਲਬ ਕਿ ਫਸਲਾਂ ਨੂੰ ਨੁਕਸਾਨਦਾਇਕ ਕਿੰਨਾ ਕੁ ਫਾਇਦੇਮੰਦ ਹੈ?
ਜੀਰੀ ਲਈ ਤਾਂ ਬਹੁਤ ਨੁਕਸਾਨ ਆ।
ਜਿਹੜੀ ਜੀਰੀ ਪੱਕੀ ਵੀ ਦੀ ਉਹਦੇ ਲਈ
ਪੱਕੀ ਵੀ ਲੇਟ ਹੋ ਗਈ, ਉਹ ਓਵਰ ਮੈਚੁਰ ਹੋ ਜਾਣੀ।
ਉਹਦਾ
ਜਿਹੜੀ ਜੀਰੀ ਨੂੰ ਬੂਰ ਪੈ ਰਿਹਾ ਉਹਦਾ ਬੂਰ ਦਾ ਨੁਕਸਾਨ ਆ।
ਉਹ ਤਾਂ ਹਾਂ, ਤੇ ਜਿਹੜੀ
ਤੇ ਜਿਹੜੀ ਜੀਰੀ ਹੁਣ ਬੱਲ ਚੱਕ ਰਹੀ ਆ ਉਹਦਾ ਵੀ ਨੁਕਸਾਨ ਆ।
ਉਹਦਾ ਵੀ ਨੁਕਸਾਨ ਹੈ,
ਜਿਹੜੀ ਜੀਰੀਆਂ ਹੁਣ ਪੱਕੀਆਂ ਕਈ ਗਿਰ ਜਾਣਗੀਆਂ, ਉਹਨਾਂ ਦਾ ਵੀ ਨੁਕਸਾਨ ਆ।
ਉਹ ਵੀ ਨੁਕਸਾਨ ਹੈ,
ਹੁਣ ਜਿਹੜੇ ਬੰਦਿਆਂ ਨੇ ਤੇਲੇ ਦੀ ਸਪਰੇਅ ਕਰਨੀ ਆ, ਸਪਰੇਅ ਹੋਣਾ 5-4 ਦਿਨ ਹੋ ਗਏ ਹੋ ਨਹੀਂ ਸਕੀ, ਉਹ ਵੀ ਰੋਜ਼ ਵੱਧ ਰਿਹਾ, ਉਹਦਾ ਵੀ ਨੁਕਸਾਨ ਆ।
ਉਹ ਵੱਧ ਰਿਹਾ ਹੈ। ਇਹ ਸਾਰੀਆਂ ਚੀਜ਼ਾਂ ਦਾ ਨੁਕਸਾਨ ਰੱਖ ਕੇ ਜਿਹੜਾ ਮੀਂਹ ਆ, ਹਲੇ ਮੀਂਹ ਅੱਜ ਦਾ ਦਿਨ ਨਹੀਂ, ਮੀਂਹ ਕੱਲ੍ਹ ਨੂੰ ਵੀ ਦੱਸਿਆ ਹੋਇਆ ਏ। ਬਾਕੀ ਆਪਾਂ ਦੇਖਦੇ ਆਂ ਕਿਵੇਂ ਕਿ ਮੀਂਹ ਪੈਂਦਾ, ਜਾਣੀ ਕਿ ਬਾਹਰ ਅਸੀਂ ਤਾਂ ਮੇਲੇ 'ਚ ਸਾਡੇ ਕੱਪੜੇ ਵਗੈਰਾ ਗਿੱਲੇ ਹੋ ਗਏ ਤੇ ਅਸੀਂ ਮੇਲੇ ਚੋਂ ਨਿਕਲ ਗਏ ਆਂ।
ਤੇ ਹੁਣ ਆਪਾਂ ਪਾ ਲਏ ਆ ਘਰ ਵੱਲ ਨੂੰ ਚਾਲੇ। ਤੇ ਹਾਂ, ਰਸਤੇ 'ਚ ਖਾਵਾਂ ਪੀਵਾਂਗੇ ਕਿਉਂਕਿ ਉੱਥੇ ਅਸੀਂ ਮਤਲਬ ਪਕੌੜੇ ਪਕੂੜੇ ਖਾਦੇ ਤੇ ਚਾਹ ਨਾਲ ਠੰਡਾ ਮੌਸਮ ਤਾਂ ਮੀਂਹ ਕੇ ਪਕੌੜੇ ਵੀ ਸਵਾਦ ਲੱਗੇ।
ਰਸਤੇ 'ਚ ਕੋਈ ਖਾ ਪੀ ਜਾਈਏ। ਉਹ ਮੁੰਡੇ ਲੈਣ ਗਏ ਹੋਏ ਆ ਕੋਕ ਕੂਕ।
ਹੈ ਤਾਂ ਸਵਾਦ ਨਹੀਂ ਤੇ ਪਰ ਮੀਂਹ ਕਰਕੇ ਥੋੜੇ ਜਿਹੇ ਕੁਛ ਕੁ ਪਰਸੈਂਟ ਸਵਾਦ
ਹਾਂ, ਬਾਕੀ ਮੀਂਹ ਕਰਕੇ ਹੁਣ ਸਾਨੂੰ ਛੱਤ ਕੋਈ ਮਿਲੀ ਨਹੀਂ, ਛੱਤ ਕਰਕੇ ਖੜਨਾ ਵੀ ਪਿਆ।
ਖੜਨਾ ਹੀ ਪਿਆ, ਸਹੀ ਗੱਲ ਹੈ। ਉਹ ਨਾ ਤਰਪਾਲ ਪਾਈ ਤੇ ਸੀ, ਮੀਂਹ ਪੈਂਦਾ ਸੀ ਕਿ ਚੱਲ ਨਾਲੇ ਪਕੌੜੇ ਖਾ ਲੈਂਦੇ ਆ, ਨਾਲੇ ਉੱਥੇ ਰੁਕ ਜਾਂਦੇ ਆ। ਤੇ ਬਾਕੀ ਮਿਲਦੇ ਆ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਜਿਨ੍ਹਾਂ ਨੇ ਹਾਲ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ।
ਉਹ ਨਵਾਂ ਚੈਨਲ ਵੀ ਬਣਾਉਣਾ, ਉਹ ਵੀ ਦੱਸ ਦੇ।
ਹਾਂ, ਇੱਕ ਚੈਨਲ ਅਸੀਂ ਨਵਾਂ YouTube ਤੇ ਬਣਾ ਰਹੇ ਹਾਂ, ਉਹਦੇ ਸਾਰੇ ਖੇਤੀਬਾੜੀ ਦੇ ਰਿਗਾਰਡਿੰਗ ਵੀਡੀਓ ਪਏ ਕਰਨਗੀਆਂ। ਉਹ ਮਤਲਬ ਕਿ ਜਿਹੜਾ YouTube channel ਦੇ sponsor, producer, owner, director, video director, ਵੱਧ ਤੋਂ ਵੱਧ ਵੀਡੀਓ ਐਡੀਟਿੰਗ ਮੈਂ ਕਰਦੇ ਕਰੂੰਗਾ।
director.
ਚੱਲ ਉਹ ਸਾਰੇ ਇੱਧਰ ਹੋਊਗਾ ਅਮਰਜੋਤ ਸਿੰਘ ਭੁੱਲਰ।
ਹਾਂ।
ਤੇ ਇਹ ਤੁਹਾਨੂੰ ਫਸਲਾਂ ਦੇ ਬਾਰੇ ਜਾਣਕਾਰੀ ਮਿਲੂਗੀ ਉਹਦੇ ਤੇ, ਕਿਹੜੀਆਂ ਫਸਲਾਂ ਬਾਰੇ ਕਦ ਸਪਰੇਅ ਕਰਨੀ ਹੈ, ਕਦ ਬਿਜਾਈ ਦਾ ਟਾਈਮ ਹੈ, ਵੱਢਣ ਦਾ ਟਾਈਮ, ਕੋਈ ਹਰ ਇੱਕ ਬਿਮਾਰੀ ਦਾ ਹੱਲ ਆਪਾਂ ਨੂੰ ਵੈਸੇ ਵੀ ਪੁੱਛ ਸਕਦੇ ਆ। ਤੇ ਇਹ ਇੱਕ ਹਫ਼ਤੇ ਦੇ ਵਿੱਚ ਵਿੱਚ ਉਹ ਚੈਨਲ ਆਪਾਂ ਬਣਾ ਕੇ ਤੁਹਾਡੇ ਨਾਲ ਸ਼ੇਅਰ ਕਰਾਂਗੇ, ਉਹਨੂੰ ਵੀ ਦੱਬ ਕੇ ਸਪੋਰਟ ਕਰਿਓ ਐਨ ਪੂਰੀ। ਤੇ ਬਾਕੀ ਮਿਲਦੇ ਆ ਆਪਾਂ ਤੁਹਾਨੂੰ ਬਹੁਤ ਜਲਦੀ ਅਗਲੀ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ।